ਹਾਂਜੀ, ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਅੱਜ ਦੇ ਇਸ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਦਾ ਵਲੌਗ ਜਿਹੜਾ ਹੈਗਾ ਬਹੁਤ ਘੈਂਟ ਹੋਣ ਵਾਲਾ, ਘੈਂਟ ਹੀ ਹੋਣ ਵਾਲਾ ਕਿ ਤੁਹਾਨੂੰ ਦੱਸ ਦਈਏ, ਵੰਸ਼ਦੀਪ ਹੋ ਗਿਆ ਬਿਮਾਰ ਸਵੇਰ ਸਵੇਰ। ਅੱਜ ਸਕੂਲ ਨਹੀਂ ਗਿਆ, ਉਸ ਨੂੰ ਦਵਾਈ ਦਵਾਉਣ ਡੈਡੀ ਜੀ ਲੈ ਕੇ ਗਏ ਆ। ਉਹਨੂੰ ਖੰਘ ਲੱਗ ਗਈ ਥੋੜ੍ਹੀ ਜਿਹੀ ਤੇ ਉਹਨੂੰ ਹੋ ਗਿਆ ਨਾਲ ਬੁਖਾਰ, ਇਸ ਲਈ ਸਕੂਲ ਤੋਂ ਕਰਾਉਣੀ ਪਈ ਉਹਨੂੰ ਛੁੱਟੀ। ਤੇ ਡੈਡੀ ਹੁਣ ਜਾਣਾ ਸੀਗਾ ਫਰੀਦਕੋਟ ਸ਼ਹਿਰ ਨੂੰ। ਚਲੋ ਡੈਡੀ ਕਹਿੰਦੇ ਮੈਂ ਹੀ ਦਵਾਈ ਦਵਾ ਲੈਂਦਾ, ਨਾਲ ਘਰਦਿਆਂ ਨੇ ਹੋਰ ਦਵਾਈ ਲੈ ਕੇ ਆਉਣੀ ਸੀਗੀ ਤੇ ਤਾਂ ਕਰਕੇ ਗਏ ਹੋਏ ਦਵਾਈ ਲੈਣ। ਤੇ ਅੱਜ ਆਪਾਂ ਉਹਨਾਂ ਕਰਾਂਗੇ ਸਾਰਾ ਦਿਨ ਗੱਲਾਂ ਬਾਤਾਂ, ਉਹਨੂੰ ਪੁੱਛਾਂਗੇ ਕੀ ਕਾਰਨ ਆ। ਤੁਹਾਨੂੰ ਪਤਾ ਹੀ ਬੱਚੇ ਅੱਜ ਕੱਲ੍ਹ ਭੱਜੇ ਫਿਰਦੇ, ਪਾਣੀ ਪੀ ਲੈਂਦੇ ਆ, ਤਾਂ ਕਰਕੇ ਬਿਮਾਰ ਹੋਏ ਨੇ। ਸਾਈਕਲ ਲੈ ਕੇ ਜਾਂਦਾ, ਤੁਹਾਨੂੰ ਵੀਡੀਓ ਬਹੁਤ ਦਿਖਾਈਆਂ ਆਪਾਂ ਉਹਦੀਆਂ। ਉਹਨਾਂ ਆਪਾਂ ਕਰਾਂਗੇ ਗੱਲਬਾਤ। ਅੱਜ ਦਾ ਵਲੌਗ ਬਹੁਤ ਘੈਂਟ ਹੋਣ ਵਾਲਾ ਤੇ ਫਿਰ ਤੁਹਾਡੀ ਕਚਹਿਰੀ ਕਰਦੇ ਹਾਂ ਪੇਸ਼ ਜਦੋਂ ਆਉਂਦਾ ਦਵਾਈ ਲੈ ਕੇ ਤੇ ਆਪਾਂ ਨਾਲ ਕਰਦੇ ਗੱਲਾਂ ਬਾਤਾਂ। ਵਲੌਗ 'ਚ ਬਣੇ ਰਹੋ। ਚਲੋ ਮਿਲਦੇ ਹਾਂ ਜੀ। ਲਓ ਵੀ, ਕੌਫੀ ਹੋ ਗਈ ਆਪਣੀ ਤਿਆਰ ਨਿੱਤ ਦੀ ਤਰ੍ਹਾਂ ਤੇ ਜੱਟਾਂ ਵਾਲਾ ਲੈ ਲਿਆ ਆਪਾਂ ਗਲਾਸ, ਕਿਉਂਕਿ ਕੱਪ ਕੁੱਪ 'ਚ ਆਪਣਾ ਕੁਛ ਨਹੀਂ ਬਣਦਾ, ਕਦੇ ਕਦੇ ਕੱਪ 'ਚ ਵੀ ਪੀ ਲਈਦੀ ਆ ਤੇ ਪਰ ਆਪਾਂ ਮੈਂ ਕਿਹਾ ਵੀ ਗਲਾਸ 'ਚ ਹੀ ਆਉਂਦੇ, ਸਿੰਘ ਨਹੀਂ ਆਖਿਆ ਉਹਦੇ ਨੂੰ। ਤੇ ਤਿਆਰ ਹੈ, ਨਾਲ ਆਪਣੇ ਬਿਸਕੁਟ ਰਹਿ ਗਏ ਥੋੜੇ ਜਿਹੇ, ਚਲੋ ਹੋਰ ਮੰਗਾ ਲਾਂਗੇ। ਪੀਨੇ ਕੌਫੀ ਫਿਰ। ਆਪਾਂ ਚੱਲੇ ਸੀਗੇ ਹੈਪੀ ਦੀ ਦੁਕਾਨ ਤੇ ਪਿੰਡ 'ਚ, ਇੱਥੇ ਤੁਹਾਨੂੰ ਦਿਖਾਉਂਦੇ ਆ ਦੁਕਾਨ। ਆਪਣਾ ਬੇਲੀ ਹੈ ਵੈਸੇ ਤਾਂ, ਚਲੋ ਉਹਦਾ ਸ਼ਕਲ ਨਹੀਂ ਦਿਖਾਉਣੀ, ਲੁਕਦਾ ਪਿਆ। ਆਹ ਦੁਕਾਨ ਆ ਵੈਸੇ। ਹਾਂ ਵੀ ਸੇਠਾ, ਕਿਵੇਂ ਆ? ਬੋਲ ਤਾਂ ਪਿਆ ਮਾੜਾ ਉੱਚੀ ਕਰੇ। ਵਧੀਆ। ਚਲੋ ਆਪਾਂ ਇਹ ਤੋਂ ਥੋੜਾ ਲੈਣਾ ਸਮਾਨ, ਸਮਾਨ ਲੈ ਕੇ ਚੱਲਦੇ ਘਰੇ। ਖੇਤ ਵੀ ਆਪਾਂ ਸੋਚਿਆ ਖੇਤ ਵੀ ਗੇੜਾ ਮਾਰ ਆਈਏ। ਦੇਖੋ ਆਪਣੇ ਆਸੇ-ਪਾਸੇ ਦੇ ਖੇਤਾਂ 'ਚ ਕਟਾਈ ਹੋ ਚੁੱਕੀ ਆ ਸਾਰੀ ਕਣਕ ਦੀ, ਕਿਉਂਕਿ ਹੁਣ ਲੋਕ ਵੀ ਕੀ ਕਰਨ, ਕਿਉਂਕਿ ਮੌਸਮ ਬਹੁਤ ਖਰਾਬ ਹੋਇਆ ਪਿਆ ਸੀਗਾ ਕੁਝ ਦਿਨ ਪਹਿਲਾਂ, ਅੱਜ ਵੀ ਬੱਦਲਵਾਈ ਹੈਗੀ ਆ। ਤੇ ਆਪਾਂ ਜਿਹੜਾ ਹੈਗਾ ਇਹ ਵਲੌਗ ਬਣਾ ਰਹੇ ਆ। ਕੁਛ ਕੁਛ ਕਣਕਾਂ ਖੜੀਆਂ ਹਜੇ, ਆਪਣੀ ਵੀ ਖੜੀ ਆ। ਆਪਣੇ ਵੀ ਚਾਚੇ ਕਹਿੰਦੇ ਕੱਲ੍ਹ ਨੂੰ ਲਾਉਣੀ ਮਸ਼ੀਨ, ਕਹਿੰਦੇ ਸੁਣਨ ਚ ਪਤਾ ਲੱਗਾ ਸੀ ਅੱਜ ਮਾੜਾ ਜਿਹਾ। ਆਹ ਵੀ ਕਣਕ ਖੜੀ ਆ ਥੋੜੀ ਜਿਹੀ, ਦੇਖੋ ਕਾਲੀ ਹੋ ਚੁੱਕੀ ਉੱਤੋਂ ਮੀਂਹ ਨਾਲ। ਚਲੋ ਬਾਹਲਾ ਨੁਕਸਾਨ ਨਹੀਂ, ਅੱਗੇ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਕਹਿੰਦਾ ਮੈਂ ਖੇਤ ਪੱਠਿਆਂ ਨੂੰ ਗੇੜਾ ਮਾਰਨ ਚੱਲਾ ਸੀ, ਮੈਂ ਚਲੋ ਥੋੜਾ ਤੁਹਾਨੂੰ ਖੇਤ ਦਿਖਾ ਦਈਏ। ਪੱਠੇ ਵੇਖਣ ਚੱਲਾ ਸੀ, ਬਾਈ ਨੇ ਵੱਢ ਤੇ ਕਿ ਹਜੇ ਰੁਕ ਕੇ ਵੱਢੂਗਾ, ਤੇ ਮੈਂ ਕਿਹਾ ਚਲੋ ਆਪਾਂ ਇਹ ਵੀ ਤੁਹਾਨੂੰ ਖੇਤ ਦਾ ਵੀ ਦੌਰਾ ਫਿਰ ਕਰਾ ਦਈਏ। ਬੱਦਲ ਹੋਏ ਪਏ, ਰੱਬ ਬਚਤ ਹੀ ਰੱਖੇ। ਆਪਾਂ ਪਹੁੰਚ ਗਏ ਆਪਣੇ ਖੇਤ ਤੇ ਆਹ ਦੇਖੋ ਪੱਠਿਆਂ ਦੇ ਕੋਲ ਆਪਾਂ ਆ ਚੁੱਕੇ ਆਪਣੇ ਪੱਠੇ। ਨਹੀਂ ਵੀ ਅੱਜ ਹਜੇ ਬਾਈ ਆਇਆ ਨਹੀਂਗਾ, ਬਾਈ ਨੇ ਹਜੇ ਪੱਠੇ ਵੱਢੇ ਨਹੀਂਗੇ। ਚਲੋ ਕੋਈ ਨਹੀਂ, ਰੁਕ ਕੇ ਆ ਜਾਊਗਾ। ਵੈਸੇ ਆਪਾਂ ਲੇਟ ਹੀ ਚੱਕਣੇ ਹੁੰਦੇ ਥੋੜੇ ਜਿਹੇ। ਬੱਕੀ ਲਾ ਦਈਏ ਸਾਈਡ ਤੇ ਕਰਕੇ ਆਪਾਂ।
ਆਹ ਦੇਖ ਲਓ, ਉਹੀ ਪੱਠੇ ਆ ਮਿੱਤਰੋ, ਜਿਹੜੇ ਪਹਿਲਾਂ ਜਦੋਂ ਸਿਆਲਾਂ ਦਾ ਮਹੀਨਾ ਸੀਗਾ ਮਗਰਲਾ, ਫਰਵਰੀ ਜਨਵਰੀ ਦੇ ਵਿੱਚ ਪੱਠੇ ਹੋਏ ਨਹੀਂ ਸੀ ਆਪਣੇ। ਤੁਹਾਨੂੰ ਦਿਖਾਉਂਦੇ ਰਹਿੰਦੇ, ਮਗਰਲੇ ਵਲੋਗਾਂ ਦਿਖਾਇਆ ਸੀਗਾ ਆਪਾਂ ਵੀ ਆਪਣੇ ਪੱਠੇ ਵਧੀਆ ਨਹੀਂ ਹੋਏਗੇ, ਕਿਉਂਕਿ ਉਹ ਸਿਆਲ ਸੀਗੇ, ਤਾਂ ਕਰਕੇ ਪੱਠੇ ਹੁੰਦੇ ਨਹੀਂ ਸੀਗੇ। ਜਦੋਂ ਇਹ ਧੁੱਪਾਂ ਲੱਗਣ ਲੱਗ ਗਈਆਂ ਤਾਂ ਦੋਸਤੋ ਪੱਠੇ ਆਪਣੇ ਜਿਹੜੇ ਹੈਗੇ ਆ ਵਧੀਆ ਹੋ ਗਏ ਆ। ਹੁਣ ਤਾਂ ਚੱਲ ਪਸ਼ੂ ਵੀ ਆਪਣੇ ਕੋਲੇ ਇੱਕ ਹੀ ਆ, ਤੁਹਾਨੂੰ ਅੱਗੇ ਵੀ ਦੱਸਿਆ ਸੀ ਮੈਂ ਵੀ ਮੱਝ ਇੱਕ ਹੀ ਆ ਤੇ ਪੱਠੇ ਵਾਧੂ ਆਪਣੇ ਕੋਲੇ। ਆਹ ਦੇਖੋ, ਸਰ ਜਾਂਦਾ ਡੰਗ, ਸਰ ਜਾਂਦਾ ਡੰਗ ਸਰਦਾ ਕੀ, ਵਾਧੂ ਪੱਠੇ ਹੋਏ ਪਏ ਵਾਹਿਗੁਰੂ ਦੀ ਕਿਰਪਾ ਨਾਲ, ਹੁਣ ਤਾਂ ਸਰਦਾ ਹੁਣ। ਤੇ ਆਪਾਂ ਪਸ਼ੂ ਵਧਾਉਣ ਦੀ ਗੱਲ ਕਰਦੇ ਹਾਂ, ਹਜੇ ਤੱਕ ਚਲੋ ਕੋਈ ਸਲਾਹ ਨਹੀਂ ਕੀਤੀ ਹੋਰ ਪਸ਼ੂ ਲੈਣ ਦੀ ਆਪਾਂ। ਪਸ਼ੂ ਇਹਨਾਂ ਦਿਨਾਂ 'ਚ ਮਹਿੰਗੇ ਬਹੁਤ ਹੁੰਦੇ ਆ ਤੇ ਪਰ ਆਪਣਾ ਇੱਕ ਨਾ ਚਲੋ ਡੰਗ ਸਰੀ ਜਾਂਦਾ ਘਰ ਦੇ ਦੁੱਧ ਵਿੱਚ। ਤੇ ਟਰੈਕਟਰ ਜਾ ਰਿਹਾ, ਮੈਨੂੰ ਲੱਗਦਾ ਮਸ਼ੀਨ ਲੱਗੀ ਹੈ ਗਵਾਂਢੀਆਂ ਦੇ। ਤੇ ਆਪਾਂ ਦੱਸ ਦਈਏ ਕਿ ਜਿਹੜੀ ਗਰਮੀ ਆ, ਗਰਮੀ ਦੀ ਵੀ ਆਪਾਂ ਗੱਲ ਕਰ ਲੈਂਦੇ ਆ। ਜਿਹੜੀ ਗਰਮੀ ਆ ਹਜੇ ਬਾਹਲੀ ਨਹੀਂ ਪਈ, ਕਿਉਂਕਿ ਮੀਂਹ ਮੂੰਹ ਪੈ ਗਏ ਕਰਕੇ ਨਾ ਹਜੇ ਮੌਸਮ ਠੀਕ ਆ, ਨਹੀਂ ਤਾਂ ਇਸ ਵੇਲੇ ਮੈਨੂੰ ਲੱਗਦਾ ਤਕਰੀਬਨ 12 ਦਾ ਟਾਈਮ ਹੈਗਾ, ਆਪਾਂ 12 ਕੁ ਵਜੇ ਖੇਤ ਆਏ ਆ ਹੁਣ। ਤੇ ਨਹੀਂ ਤਾਂ ਇਸ ਵੇਲੇ ਦੁਪਹਿਰੇ ਨਿਕਲਿਆ ਨਹੀਂ ਜਾਂਦਾ, ਖੜਿਆ ਨਹੀਂ ਜਾਂਦਾ ਗਾ, ਗਰਮੀ ਬਹੁਤ ਹੁੰਦੀ ਆ। ਤੇ ਹਵਾ ਵਗ ਰਹੀ, ਜਿਸ ਤਰ੍ਹਾਂ ਤੁਹਾਨੂੰ ਪੱਠਿਆਂ ਤੋਂ ਪਤਾ ਲੱਗ ਜੂਗਾ, ਦੇਖੋ ਪਿੱਛੇ ਹਵਾ ਵਗਦੀ ਪਈ, ਗਰਮੀ ਠੀਕ ਹੀ ਆ ਹਜੇ ਤਾਂ। ਅਗਲੇ ਮਹੀਨੇ ਤੋਂ ਮੈਨੂੰ ਲੱਗਦਾ ਮਈ ਜੂਨ ਚ ਗਰਮੀ ਕਾਫੀ ਹੋ ਜਾਂਦੀ ਆ। ਤੇ ਪਰ ਐਰਕੀ ਮੌਸਮ ਜਿਹੜਾ ਹੈਗਾ ਲੇਟ ਹੀ, ਮਤਲਬ ਕਿ ਲੇਟ ਹੀ ਆਊਗੀ ਗਰਮੀ। ਚਲੋ ਜਿੰਨੀ ਲੇਟ ਆਵੇ ਵਧੀਆ ਵੈਸੇ ਤਾਂ। ਤੇ ਇੱਕ ਤੁਹਾਡੇ ਨਾਲ ਅੱਜ ਗੱਲ ਹੋਰ ਸਾਂਝੀ ਕਰਨੀ ਡਬਈ ਬਾਰੇ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਡਬਈ 'ਚ ਨਕਲੀ ਮੀਂਹ ਪਵਾ ਕੇ ਜਿੱਦਾਂ ਉਹ ਕੁਦਰਤ ਨਾਲ ਛੇੜਖਾਨੀ ਕਰਦੇ ਆ ਤੇ ਉਹਨਾਂ ਦਾ ਖਮਿਆਜ਼ਾ, ਖਮਿਆਜ਼ਾ ਨਾਲ ਪਤਾ ਨਹੀਂ ਕੀ ਹੁੰਦਾ, ਉਹਨਾਂ ਦਾ ਭੁਗਤਣਾ ਪਿਆ ਉਹਨਾਂ ਨੂੰ ਜਿਹੜਾ ਹੁੰਦਾ ਕੁਛ ਵੀ, ਜੋ ਉਹਨਾਂ ਨੇ ਕੀਤੀ ਕੁਦਰਤ ਨਾਲ ਛੇੜਛਾੜ, ਉਹਨਾਂ ਨੂੰ ਭੁਗਤਣਾ ਪੈ ਰਿਹਾ। ਤੁਸੀਂ ਦੇਖਿਆ ਹੀ ਆ ਵੀ ਅੱਜ ਕੱਲ੍ਹ ਡਬਈ ਵਿੱਚ ਬਹੁਤ ਸਾਰੀ ਬਾੜ, ਜਿਹਨੂੰ ਕਹਿੰਦੇ ਵੀ ਆਪਣੇ ਹੜ੍ਹ ਆਏ ਹੋਏ, ਹੜ੍ਹਾਂ ਵਰਗਾ ਸਿਸਟਮ ਬਣਿਆ ਪਿਆ ਡਬਈ ਦੇ ਵਿੱਚ। ਕੁਦਰਤ ਨਾਲ ਛੇੜਖਾਨੀ ਕਰਨ ਦਾ ਨਤੀਜਾ ਉਹਨਾਂ ਨੂੰ ਭੁਗਤਣਾ ਪੈ ਰਿਹਾ ਵੀ ਚਲੋ ਆਪਾਂ ਵੀ ਆਪਣੇ ਵੀ ਕੁਦਰਤ ਨਾਲ ਛੇੜਖਾਨੀਆਂ ਤਾਂ ਬਹੁਤ ਹੋ ਰਹੀਆਂ, ਦਰਖਤ ਵੱਢੇ ਜਾ ਰਹੇ ਨੇ, ਬਹੁਤ ਕੁਝ ਹੋ ਰਿਹਾ, ਪਰ ਆਪਾਂ ਹਜੇ ਵੀ ਸੰਭਲ ਜਾਈਏ ਤਾਂ ਬਹੁਤ ਵਧੀਆ ਗੱਲ ਆ। ਚਲੋ ਪਰਮਾਤਮਾ ਡਬਈ ਤੇ ਵੀ ਕਿਰਪਾ ਕਰੇ, ਉੱਥੇ ਵੀ ਇਨਸਾਨ ਲੋਕੀ ਵਸਦੇ ਆ, ਚਲੋ ਉਹਨਾਂ ਦੀ ਗਲਤੀ ਆ, ਉਹਨਾਂ ਨੂੰ ਪਤਾ ਲੱਗ ਗਿਆ ਹੋਊਗਾ। ਤੇ ਆਪਾਂ ਵੀ ਕੁਦਰਤ ਨਾਲ ਛੇੜਖਾਨੀ ਨਾ ਕਰੀਏ, ਦਰਖਤ ਵੱਧ ਤੋਂ ਵੱਧ ਲਗਾਈਏ ਤੇ ਆਪਾਂ ਕੁਦਰਤ ਨੂੰ ਸਾਂਭ ਕੇ ਰੱਖੀਏ ਤੇ ਆਪਣਾ ਜੋ ਕਿ ਭਲਾ ਹੋ ਸਕੇ। ਚਲੋ ਆਪਾਂ ਹੁਣ ਚੱਲਦੇ ਘਰੇ, ਘਰੇ ਚੱਲ ਕੇ ਵੰਸ਼ ਨੂੰ ਮਿਲਦੇ ਹਾਂ। ਵੰਸ਼ ਆਉਣ ਵਾਲਾ ਹੋਣਾ ਹੁਣ ਤਾਂ ਦਵਾਈ ਲੈ ਕੇ, ਕਰਦੇ ਹਾਂ ਗੱਲਾਂ ਬਾਤਾਂ ਜੀ।
ਵੰਸ਼ਦੀਪ ਆ ਗਿਆ ਜੀ, ਉਹ ਆ ਗਿਆ, ਕਰਦੇ ਆ ਗੱਲਬਾਤ। ਓ ਸਾਹਿਬ ਜੀ ਆ ਗਏ ਆ?
ਹਾਂਜੀ।
ਆ ਕੀ ਲੈ ਕੇ ਆਏ ਆ?
ਹਾਂ।
ਇਹ ਡਾਕਟਰ ਨੇ ਦਵਾਈ ਦਿੱਤੀ ਹੈ?
ਹਾਂ, ਸਾਹਮਣੇ ਦੀ ਦਵਾਈ ਹੈ।
ਹੈਂ? ਡਾਕਟਰ ਨੇ ਦਵਾਈ ਦਿਖਾ, ਸ਼ੋਅ ਕਰ, ਦਵਾਈ ਦਿਖਾ, ਸ਼ੋਅ ਕਰ। ਡਾਕਟਰ ਨੇ ਗੱਲ ਖੜ ਕੇ ਗੱਲ ਕਰ ਰਿਹਾ, ਇੱਕ ਮਿੰਟ ਰੁਕ ਰੁਕ।
ਦਵਾਈ ਹੈ।
ਕੀ ਕਹਿੰਦਾ ਡਾਕਟਰ ਸਾਹਿਬ ਵੀ ਸਕੂਲ ਚ ਕਿਉਂ ਨਹੀਂ ਗਿਆ, ਪੁੱਛਿਆ ਡਾਕਟਰ ਨੇ? ਕੀ ਕਹਿੰਦਾ, ਕੀ ਹੋਇਆ, ਚੈੱਕ ਕੀਤਾ ਡਾਕਟਰ ਨੇ?
ਹਾਂ, ਤੇ ਉਹ ਆਂਦਾ ਕਿ ਇਕੱਲੀਆਂ ਠੰਡੀਆਂ ਚੀਜ਼ਾਂ ਅਵੋਇਡ ਕਰਨੀ ਆ, ਬਾਕੀ ਤਾਂ ਠੀਕ ਹੈ।
ਤੇ ਤੂੰ ਕਹਿਣਾ ਸੀ ਮੈਂ ਸਾਈਕਲ ਤੇ ਆ ਕੇ ਭੱਜ ਕੇ ਪਹਿਲਾਂ ਠੰਡਾ ਪਾਣੀ ਪੀਣਾ, ਫੇਰ
ਠੰਡਾ ਪਾਣੀ ਨਹੀਂ ਮੈਂ ਕਦੋਂ ਪੀਂਦਾ, ਫਿਲਟਰ ਦਾ ਪਾਣੀ ਪੀਂਦਾ।
ਕੁਛ ਵੀ ਭੱਜਾਂ ਦਾ ਤਾਂ ਪੀ ਲੈਣਾ ਨਾ।
ਨਹੀਂ।
ਤੇ ਫੇਰ ਹੋਰ ਕੀ ਬੋਲਿਆ ਡਾਕਟਰ?
ਹੋਰ ਬਸ ਉਹਨੇ ਦਵਾਈਆਂ ਦੇ ਦਿੱਤੀਆਂ।
ਦਵਾਈ ਦੇਤੀਆਂ?
ਯਾਰ।
ਤੇ ਆਹ ਚੀਜ਼ ਦਿਖਾ ਦੀ ਕਿਵੇਂ
ਇੱਕ ਆ ਅੰਦਰੋਂ ਲੈਣੀ ਸੀ ਡਾਕਟਰ ਦੇ ਕੈਬਿਨ ਚੋਂ ਤੇ ਆ ਬਾਹਰੋਂ ਲੈਣੀ ਸੀ ਦਵਾਈ ਡਾਕਟਰ ਨੇ ਆਖਿਆ।
ਇਹ ਬਾਹਰੋਂ ਦਿਖਾ ਦੇ ਕਿ ਕਿਹੜੀ ਡਾਕਟਰ ਨੇ ਬਾਹਰੋਂ ਦਿੱਤੀ ਆ। ਇਹ ਮਹਿੰਗੀ ਆਈ ਕਿ ਦੂਜੀ ਮਹਿੰਗੀ ਆਈ ਹੈ?
ਦੂਜੀ ਮਹਿੰਗੀ ਹੈ ਇਹ ਤਾਂ ਇਹ ਤਾਂ ਸਿਰਫ 20 ਰੁਪਈਆ ਦੀ ਦਵਾਈ ਦਿੱਤੀ ਆ ਡਾਕਟਰ ਨੇ।
ਉਹ ਵੀ ਦਿਖਾ, ਉਹ ਵੀ ਦਿਖਾ ਦੇ, ਗੋਲੀਆਂ ਦਿਖਾ। 20 ਰੁਪਏ। ਉਹ ਕਹਿੰਦਾ ਇਹਨਾਂ ਆਰਾਮ ਆਊ ਕਿ ਇਹਨਾਂ ਨਾਲ ਆਰਾਮ ਆਊਗਾ? ਆਰਾਮ ਕਿਹਨਾਂ ਨਾਲ?
ਇਹਦੇ ਵਿੱਚ ਜ਼ਿਆਦਾ ਹੁੰਦਾ।
ਐ ਬਿਨਾਂ ਗੱਲ ਤੋਂ ਛੁੱਟੀ ਮਾਰ ਕੇ ਬਹਿ, ਮੈਨੂੰ ਤਾਂ ਠੀਕ ਲੱਗੀ ਨਾ ਹੁਣ ਤੋਂ। ਰਸਤੇ ਖੰਘ ਆਈ ਸੀਗੀ? ਦਿਖਾ ਦਵਾਈਆਂ।
ਮੈਂ ਪਹਿਲਾਂ ਆਹ ਦੇਖਾਂ ਕਿਤੇ ਉਹ ਵੀ ਤਾਂ ਨਹੀਂ ਜਿਹੜੀ ਮੈਨੂੰ ਗੰਦੀ ਲੱਗਦੀ ਆ।
ਕਿਹੜੀ ਗੰਦੀ ਲੱਗਦੀ ਲੈਣੀ ਪੈਣੀ, ਦਵਾਈ ਵੀ ਗੰਦੀ ਹੁੰਦੀ ਹੈ। ਤੇ ਫਿਰ ਨਾ ਪੰਗੇ ਲਿਆ ਕਰ, ਠੀਕ ਰਿਹਾ ਕਰ, ਤੇ ਦਵਾਈ ਲੈਣੀ ਨਾ ਪਵੇ ਤੈਨੂੰ। ਹੋਰ ਕੀ ਕੀ ਕੀਤਾ? ਭੂਆ ਨੂੰ ਮਿਲ ਕੇ ਆਇਆ? ਕੀ ਬੋਲੇ ਭੂਆ ਜੀ?
ਕੁਛ ਨਹੀਂ।
ਕੁਛ ਨਹੀਂ। ਉੱਚੀ ਬੋਲ ਕੇ ਦੱਸ ਮਾੜਾ, ਇੱਧਰ ਮੂੰਹ ਕਰ ਮੇਰੇ ਵਾਲੇ ਦਾ।
ਯਾਰ ਉਹਨੇ ਉਹੀ ਦੇਤੀ।
ਕਿਹੜੀ ਦਵਾਈ ਹੈ ਦਿਖਾ। ਇਹ ਆਲਰੇਡੀ ਮਿਕਸ ਕਰਕੇ ਲੈਂਦੇ ਹੁੰਦੇ ਆ।
ਹਾਂ।
ਤੇ ਬਾਈ ਜਦੋਂ ਹੁਣ ਗਲਾ ਖਰਾਬ ਹੋ ਗਿਆ, ਗਲਾ ਖਰਾਬ ਡਾਕਟਰ ਕਹਿੰਦਾ, ਕੀ ਕਹਿੰਦਾ?
ਉਹ ਆਂਹਦਾ ਕੱਲੀਆਂ ਠੰਡੀਆਂ ਚੀਜ਼ਾਂ ਅਵੋਇਡ ਕਰ ਗਿਆ।
ਤੇ ਤੂੰ ਕਹ ਮੈਂ ਅਵੋਇਡ ਕਰਦਾ ਨਹੀਂ ਉਹ। ਹੋਰ ਕੀ ਬੋਲਿਆ ਡਾਕਟਰ? ਤੇ ਸਕੂਲ ਦਾ ਕੰਮ ਕੁੰਮ ਕਿਵੇਂ, ਕੀ ਹਿਸਾਬ ਕਿਤਾਬ ਮੰਗਾਉਣਾ ਕਿਸ ਤੋਂ ਅੱਜ ਕਿ ਅੱਜ ਰੈਸਟ ਹੀ ਕਰਨੀ ਹੈ?
ਮੰਗਾਉਂਗਾ।
ਮੰਗਾਏਗਾ ਕਦੋਂ?
ਸ਼ਾਮ ਨੂੰ।
ਸ਼ੋਮਲ ਤੋਂ ਮੰਗਾ ਲਈ ਫਿਰ। ਤੇ ਇੰਨਾ ਟਾਈਮ ਕਦੋਂ ਲੱਗ ਗਿਆ?
ਅਸੀਂ ਭੂਆ ਜੀ ਘਰੇ ਵੀ ਗਏ ਸੀ।
ਹਾਂ।
ਫਿਰ ਉੱਥੇ ਦੱਦੂ ਪੈ ਗਏ ਸੀ।
ਕੀ ਖਾ ਪੀ ਕਹਿੰਦਾ ਭੂਏ ਘਰੋਂ?
ਰੋਟੀਆਂ ਕਰੇਲੇ ਨਾਲ।
ਕਰੇਲੇ ਸਬਜ਼ੀ ਨਾਲ, ਵਾਓ ਕੀ ਬਾਤ ਹੈ। ਸਵਾਦ ਸੀ ਸਬਜ਼ੀ? ਭੂਆ ਦੀ ਸਬਜ਼ੀ ਸਵਾਦ ਹੀ ਹੁੰਦੀ, ਤੈਨੂੰ ਪਤਾ ਇਸ ਗੱਲ ਦਾ? ਤੇ ਫੁੱਫੂ
ਫੁੱਫੜ ਜੀ ਉੱਥੇ ਪਏ ਸੀ।
ਘਰੇ ਸੀਗੇ?
ਹਾਂ।
ਕਣਕ ਵੱਢਣ ਨਹੀਂ ਗਏ ਅਜੇ?
ਨਹੀਂ।
ਠੀਕ ਹੈ, ਚਲੋ ਹੋਰ ਗੱਲਬਾਤ ਦੱਸ ਦੇ ਕੋਈ।
ਹੋਰ ਕੁਛ ਨਹੀਂ।
ਗੱਡੀ ਕੌਣ ਚਲਾ ਕੇ ਲਿਆਇਆ, ਤੂੰ ਕਿ ਦਾਦੂ?
ਮੈਂ।
ਤੂੰ ਚਲਾ ਕੇ ਲਿਆਇਆ? ਚੱਲ ਦਵਾਈਆਂ ਲੈ ਆਉਂਦੀਆਂ।
ਤੇ ਦੋਸਤੋ, ਤੁਸੀਂ ਵੇਖ ਚੁੱਕੇ ਹੋ ਵੰਸ਼ਦੀਪ ਸਿੰਘ ਜੀ ਆ ਚੁੱਕੇ ਆ ਦਵਾਈਆਂ ਲੈ ਕੇ। ਅੱਜ ਇਹਨੇ ਸਕੂਲੋਂ ਕੀਤੀ ਛੁੱਟੀ, ਤੁਹਾਨੂੰ ਦੱਸਿਆ ਸੀ ਪਹਿਲਾਂ ਇਹ ਬਿਮਾਰ ਹੋ ਗਿਆ ਇਹ। ਤੇ ਚਲੋ ਇਹ ਨਾਲ ਆਪਾਂ ਕਰਦੇ ਗੱਲਾਂ ਬਾਤਾਂ, ਜੇ ਹੋਰ ਗੱਲਬਾਤ ਦੱਸੂ ਤਾਂ ਆਪਾਂ ਜ਼ਰੂਰ ਰਿਕਾਰਡ ਕਰਕੇ ਤੁਹਾਨੂੰ ਦਿਖਾਵਾਂਗੇ। ਤੇ ਚਲੋ ਇਹਨੂੰ ਕਰ ਦਿੰਦੇ ਨੇ ਰੈਸਟ, ਆਪਾਂ ਫੇਰ ਕਰਦੇ ਗੱਲਾਂ ਬਾਤ ਥੋੜਾ ਟਾਈਮ ਰੁਕ ਕੇ, ਫੇਰ ਕਰਾਂਗੇ ਵਲੌਗ ਦੀ ਆਪਾਂ ਐਡੀਟਿੰਗ ਤੇ ਤੁਹਾਡੇ ਅੱਗੇ ਕਰਾਂਗੇ ਪੇਸ਼। ਚਲੋ ਜੀ ਦੋਸਤੋ, ਵੰਸ਼ ਹੁਣ ਕਰਨ ਲੱਗਾ ਰੈਸਟ, ਕਹਿੰਦਾ ਮੈਂ ਥੋੜਾ ਥੱਕਿਆ ਪਿਆ ਤੇ ਹੁਣ ਥੋੜਾ ਟੀਵੀ ਦੇਖੂਗਾ, ਫਿਰ ਰੈਸਟ ਕਰੂਗਾ ਇਹ। ਤੇ ਚਲੋ ਆਪਾਂ ਕਰਦੇ ਹਾਂ ਅੱਜ ਦੇ ਵਲੌਗ the and. ਉਮੀਦ ਕਰਦੇ ਤੁਹਾਨੂੰ ਅੱਜ ਦਾ ਵਲੌਗ ਜ਼ਰੂਰ ਪਸੰਦ ਆਊਗਾ। ਮਿਲਦੇ ਕਿ ਨਵੇਂ ਵਲੌਗ ਵਿੱਚ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਲਾਈਕ ਤੇ ਵੱਧ ਤੋਂ ਵੱਧ ਕਰਿਆ ਕਰੋ ਸ਼ੇਅਰ ਆਪਣੀ ਵੀਡੀਓ ਪਸੰਦ ਆਵੇ ਤਾਂ। ਤੇ ਦੋਸਤੋ ਮਿਲਦੇ ਹਾਂ ਨਵੇਂ ਵਲੌਗ 'ਚ। ਵੰਸ਼ ਕਰ ਦਿਓ ਬਾਏ ਸਾਰਿਆਂ ਨੂੰ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ, ਬਾਏ।